ਤਰਨ ਤਾਰਨ ਦੀ VOTING ਹੈ ਅੱਜ। ਇੱਕ ਆਪਣੇ ਬਾਲਟੀ ਦਾ ਨਿਸ਼ਾਨ ਆ। ਹੁੰਦੇ ਸੀ ਅਕਾਲੀ, ਸ਼੍ਰੋਮਣੀ ਅਕਾਲੀ ਦਲ ਨਾਲ। ਕੀ ਵਿਚਾਰਧਾਰਾ ਹੈ? ਕੁਝ ਐਕਸਪਲੇਨ ਕੀਤਾ ਜਾਵੇ।
ਵਧੀਆ ਵੀਰੇ, ਇਲੈਕਸ਼ਨ ਬਹੁਤ ਵਧੀਆ ਹੁੰਦੀ ਪਈ ਹੈ ਸਾਰੇ।
ਸਾਡੇ ਭੀੜ ਤੇ ਬਹੁਤ ਆ, ਪਰ VOTING list ਮੇਰੇ ਹਿਸਾਬ ਨਾਲ ਹੈ ਕਿ ਵੋਟ 50 ਤੋਂ 55% ਤੋਂ ਵੱਧ ਨਹੀਂ ਭੁਗਤਦੀ ਯਾਰ। ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ 11 ਤਰੀਕ ਆ, 11 ਨਵੰਬਰ, ਤੇ ਤਰਨ ਤਾਰਨ ਦੀ VOTING ਹੈ ਅੱਜ। ਤੇ VOTING ਹੈ, VOTING ਦੇ ਵਿੱਚ ਬਹੁਤ ਸਾਰੀ ਇੰਟਰਸਟਿੰਗ ਗੱਲਾਂ ਹੋਣਗੀਆਂ ਤੁਹਾਨੂੰ। ਤਰਨ ਤਾਰਨ ਦੀ VOTING ਹੈ, VOTING ਦੇ ਵਿੱਚ ਇੱਕ ਆਪਣੇ ਬਾਲਟੀ ਦਾ ਨਿਸ਼ਾਨ ਆ ਭਾਈ ਮਨਦੀਪ ਸਿੰਘ ਹੋਣਾ ਜੀ ਦਾ, ਐਂਡ ਇੱਕ ਆਪਣੇ ਝਾੜੂ ਵਾਲੇ ਨੇ ਹਰਮੀਤ ਸਿੰਘ ਸੰਧੂ ਸਾਹਿਬ, ਸ਼ਾਇਦ ਜਿਹੜੇ ਕਿ ਅੱਜ ਤੋਂ 2, 4, 5 ਸਾਲ ਪਹਿਲਾਂ ਤੱਕੜੀ ਵੱਲ ਹੁੰਦੇ ਸੀ ਅਕਾਲੀ, ਸ਼੍ਰੋਮਣੀ ਅਕਾਲੀ ਦਲ ਨਾਲ, ਉਹ ਆਪਣੀ ਪਾਰਟੀ ਬਦਲ ਕੇ ਇੱਧਰ ਆ ਚੁੱਕੇ ਨੇ। ਵੈਸੇ ਤਾਂ ਉਹਨਾਂ ਦੇ ਕਈ ਸਾਰੇ ਮੋਹਤਬਰ ਬੰਦੇ ਜਿਹੜੇ ਕਿ ਅਕਾਲੀਆਂ ਦੇ ਵਿੱਚ ਸੀ, ਉਹ ਆਮ ਆਦਮੀ ਪਾਰਟੀ ਵੱਲ ਆ ਚੁੱਕੇ ਨੇ, ਕਿਉਂਕਿ ਪਾਸਾ ਪਲਟ ਚੁੱਕਿਆ ਉਹਨਾਂ ਕਰਕੇ, ਤੇ ਉਹਨਾਂ ਨੂੰ ਉਮੀਦ ਨਹੀਂ ਸੀ ਸ਼ਾਇਦ, ਲੇਕਿਨ ਫਿਰ ਵੀ ਅਕਾਲੀ ਦਲ ਨੇ ਆਪਣੀ ਉਮੀਦਵਾਰ ਖਿਲਾਰੀ ਹੋਈ ਹੈ ਇੱਕ। ਤੇ ਬਾਕੀ ਇੱਕ ਆਪਣੇ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਤੋਂ ਬਾਅਦ ਇੱਕ BJP ਦੇ ਪ੍ਰਧਾਨ ਖਲੋਤੇ ਹੋਏ ਨੇ। ਤੇ ਬਾਕੀ ਦੇਖਦੇ ਆ ਕਿ ਕਿਹਦਾ ਪਲੜਾ ਕਿਸ ਤੇ ਭਾਰੀ ਪੈਂਦਾ ਹੈ। ਤੇ ਬਾਕੀ VOTING ਆ, VOTING ਦਾ ਤੁਹਾਨੂੰ ਸਾਰੇ ਕਰਾਉਂਦੇ ਚੈੱਕ ਆਊਟ ਕਿ ਕੀ ਬਣਦਾ, ਕੀ ਨਹੀਂ ਬਣਦਾ। ਬਾਕੀ ਮੈਂ ਤਾਂ ਇੱਕ ਚੀਜ਼ ਵੇਖੀ ਕਿ ਐਤਕੀ ਭਾਈ ਮਨਦੀਪ ਸਿੰਘ ਸੀ ਜਿਹੜੇ, ਉਹਨਾਂ ਨਾਲ ਲੋਕੀ ਅੱਗੇ ਉਹ ਫੋਟੋਆਂ ਖਿਚਵਾ ਰਹੇ ਸੀ ਤੇ ਬਾਕੀ ਵਾਲੇ ਤੇ ਸਾਡੇ ਵੱਲ ਆਪ ਹੱਥ ਕਰਕੇ ਆ ਰਹੇ ਸੀ, ਭਾਜੀ ਖਿਆਲ ਰੱਖਿਓ, ਉੱਤੇ ਸੈਂਟਰ ਸਾਡੀ ਆ, ਕੋਈ ਕਹਿੰਦਾ ਪੰਜਾਬ ਸਾਡਾ ਹੈ। ਤੇ ਬਾਕੀ ਦੇਖਦੇ ਆ ਕੀ ਬਣਦਾ ਹੈ। ਆਹ ਦੇਖ ਸਕਦੇ ਹੋ ਆਪਣੇ ਕੋਠੇ ਤੋਂ ਨਜ਼ਾਰਾ। ਇਹ ਸਾਰੇ ਪੋਲੀਓ ਬੂਥ ਲੱਗੇ ਹੋਏ ਨੇ ਬਾਹਰ ਵਾਲੀ ਸਾਈਡ, ਕਿਉਂਕਿ ਸਾਹਮਣੇ ਆਪਣਾ ਫੋਰੈਸਟ ਸਕੂਲ ਪੈਂਦਾ ਹੈਗਾ ਹੈ ਲਾਗੇ ਉਹਦੇ ਤੇ ਫੋਰੈਸਟ ਸਕੂਲ ਦੇ ਵਿੱਚ ਸਾਰੀ VOTING ਵਗੈਰਾ ਹੋ ਰਹੀ ਹੈ ਇੱਧਰ ਦੀ, ਆਹ ਵਾਲੀ ਵਾਰਡ ਸਾਡੇ ਵਾਲੀ ਦੀ। ਤੇ ਬਾਕੀ VOTING ਆਪਣੀ ਉੱਧਰ ਵਾਲੀ ਵਾਰਡ 'ਚ ਆ, ਨੂਰ ਦੇ ਜਿਹੜੇ ਜਿੱਥੇ ਆਪਣਾ ਪੁਰਾਣਾ ਘਰ ਸੀ, ਉੱਧਰ ਹੀ ਆ ਸਾਰੇ ਆਪਣੀਆਂ ਵੋਟਾਂ ਜਿਹੜੀਆਂ ਤੇ ਤਿੰਨ ਚਾਰ ਵੋਟਾਂ ਆਈਆਂ ਨੇ, ਆਪਾਂ ਤੇ ਉੱਧਰ ਜਾਣਾ ਹੈ। ਚੱਲਦੇ ਆ। ਭਾਈ ਸਾਹਿਬ, ਅੱਜ ਜਿਵੇਂ ਇਲੈਕਸ਼ਨ ਹੋ ਰਹੀਆਂ ਨੇ, ਇਸ ਬਾਰੇ ਤੁਹਾਡਾ ਕੀ ਵਿਚਾਰਧਾਰਾ ਹੈ? ਕੁਝ ਐਕਸਪਲੇਨ ਕੀਤਾ ਜਾਵੇ।
ਵਧੀਆ ਵੀਰੇ, ਇਲੈਕਸ਼ਨ ਬਹੁਤ ਵਧੀਆ ਹੁੰਦੀ ਪਈ ਹੈ ਸਾਰੇ ਬੰਨੇ। ਸ਼ਾਂਤਮਈ ਆ ਤੇ ਪ੍ਰਮਾਤਮਾ ਸ਼ਾਂਤਮਈ ਰੱਖੇ, ਕਿਸੇ ਦਾ ਲੜਾਈ ਝਗੜਾ ਨਹੀਂ ਹੋਣਾ।
ਚਲੋ, ਲੜਾਈ ਝਗੜਾ ਤੇ ਕੀ ਹੋਣਾ ਵਾ, ਬਾਕੀ ਆਪਾਂ ਨੂੰ ਜਿਵੇਂ ਹੁਣ ਇਲੈਕਸ਼ਨ ਪੈ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ, ਤੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਕੀ ਤੁਸੀਂ ਆਪਣੇ ਵਿਸਤਾਰ ਨਾਲ ਸਮਝਾਓ ਕਿ ਜ਼ੋਰ ਕਿਹਦਾ ਜ਼ਿਆਦਾ ਲੱਗਦਾ ਹੈ ਇਸ ਵਾਰੀ?
ਜ਼ੋਰ ਇਹ ਮੈਂ ਨਹੀਂ ਨਾ ਦੱਸ ਸਕਦਾ।
ਪਾਰਟੀਆਂ ਤੇ ਸਾਰੀਆਂ ਜ਼ੋਰ ਲਾਉਂਦੀਆਂ।
ਹਾਂਜੀ।
ਬਾਕੀ ਵੇਖੋ, ਆਉਣ ਵਾਲਾ ਸਮਾਂ 14 ਤਰੀਕ ਹੀ ਦੱਸੂਗੀ ਵੀ ਕਿਹਨਾਂ ਦਾ ਜ਼ਿਆਦਾ ਜ਼ੋਰ ਲੱਗਾ। ਸਰਦਾਰ ਹਰਮੀਤ ਸਿੰਘ ਸੰਧੂ ਭਾਵੇਂ ਜਿਨ੍ਹਾਂ ਦਾ ਮਰਜ਼ੀ ਲਾ ਲਈਏ, ਜ਼ੋਰ ਤੇ ਸਾਰੇ ਲਾਉਣ ਡਏ ਪੂਰਾ ਪੂਰਾ। ਬਾਕੀ ਜਿਹੜਾ ਵਾ 14 ਤਰੀਕ ਆਊਗੀ ਤੇ 14 ਨੂੰ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ।
ਹਾਂ, ਇਹ ਤਾਂ ਹੈ। 14 ਤਰੀਕ ਦਾ ਵੇਟ ਕਰੋ ਜੀ, ਹੁਣ ਉਸ ਵੇਲੇ ਆਪਣਾ ਰਿਜ਼ਲਟ ਪਤਾ ਲੱਗਣਾ ਹੈਗਾ ਇਲੈਕਸ਼ਨ ਦਾ, ਕੀ ਨਿਕਲਦਾ, ਕੀ ਨਹੀਂ ਨਿਕਲਦਾ। ਬਾਕੀ ਤੁਸੀਂ ਵਲੌਗ ਕਰੋ ਇੰਜੋਏ, ਤੁਹਾਨੂੰ ਆਪਾਂ ਕਰਾਉਂਦੇ ਇੱਥੋਂ ਸਾਰੇ ਦਾ ਵਾਕ ਅਰਾਊਂਡ। ਚਲੋ ਜੀ।
ਆਹ ਹੈਗਾ ਜੀ ਆਪਣਾ ਖਾਲਸਾ ਸਕੂਲ, ਜਿੱਥੇ ਕਿ ਮੈਂ ਪੜ੍ਹਿਆ। ਇੱਥੇ ਵੀ VOTING ਹੋ ਰਹੀ ਸੀ। ਆਹ ਦੇਖ ਹੀ ਸਕਦੇ ਜੇ ਮੈਂ ਕਿ ਵੋਟਾਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਲੋਕਾਂ 'ਚ ਪੂਰਾ ਉਤਸ਼ਾਹ ਭਰਿਆ ਹੋਇਆ। ਬਾਕੀ ਜੀ ਕੰਮ ਪੂਰਾ ਸਿਖਰਾਂ 'ਤੇ ਚੱਲ ਰਿਹਾ ਇੱਥੇ, ਮੈਂ ਨਾ ਜੋਰਾਂ ਸ਼ੋਰਾਂ ਦੇ ਨਾਲ VOTING ਹੋ ਰਹੀ ਆ। ਹੁਣ ਕੁਛ ਕਹਿ ਨਹੀਂ ਸਕਦੇ ਰਿਜ਼ਲਟ ਦਾ, ਕਿਉਂਕਿ ਅੰਦਰ ਮਸ਼ੀਨਾਂ ਦੇ ਹੇਰ ਫੇਰ ਕੁਛ ਕਹਿੰਦੇ ਸੀਗੇ ਪਿੱਛੇ ਜੇ ਹੋ ਸਕਦੀ ਆ, ਤੇ ਦਿੱਲੀ 'ਚ ਸ਼ਾਇਦ ਆਂਹਦੇ ਸੀ ਹੋਈ ਵੀ ਆ, ਇਹ ਚੀਜ਼ ਦਾ ਆਪਾਂ ਨਹੀਂ ਜਾਣ ਸਕਦੇ। ਵੈਸੇ ਤੇ ਜਵਾਨ ਪੂਰੇ ਤਾਇਨਾਤ ਨੇ ਉੱਥੇ, ਸਾਹਮਣੇ ਵਾਲੀ ਸਾਈਡ ਦੇਖ ਹੀ ਸਕਦੇ ਸੀ ਤੁਸੀਂ। ਤੇ ਆਪਾਂ ਤੁਰੇ ਜਾ ਰਹੇ ਹਾਂ ਲਹਿਰ ਦੇ ਨਾਲ ਨਾਲ ਕਿ ਚਲੋ ਮੈਂ ਨਾਲ ਚੱਲ ਆਪਣੀ ਆਡੀਅੰਸ ਨੂੰ ਵੀ ਵੋਕ ਅਰਾਊਂਡ ਕਰਵਾ ਦਿੱਤਾ ਜਾਵੇ ਸਾਡੇ ਏਰੀਏ ਸਾਰੇ ਦਾ, ਜਿੱਥੇ ਸਾਡੀਆਂ ਵੋਟਾਂ ਵਗੈਰਾ ਪੈਂਦੀਆਂ ਨੇ। ਇੱਥੇ ਤੇ ਕੰਮ ਪੂਰਾ ਮਗਿਆ ਹੀ ਰਹਿੰਦਾ ਵਾ, ਮਤਲਬ ਕਿ ਸਾਰਾ ਵੀ ਜਿਹੜੇ ਆਪਣੇ ਮੁਹੱਲੇ ਦੇ ਵਿਹਲੇ ਲੋਕ ਕਹਿ ਸਕਦੇ ਆ ਜਾਂ ਐਂਟਰਟੇਨਮੈਂਟ ਵਾਲੇ ਬੰਦੇ ਆ ਨਾ, ਸਾਰੇ ਹੀ ਆਣ ਕੇ ਖਲੋਤੇ ਰਹਿੰਦੇ ਨੇ ਸਵੇਰ ਤੋਂ ਸ਼ਾਮ ਤਾਈਂ ਇੱਥੇ, ਜਿੱਦਣ ਵੋਟਾਂ ਚੱਲਦੀਆਂ ਨੇ। ਤੇ ਹੁਣ ਮਤਲਬ ਕਿ ਸਾਰੀ ਦਿਹਾੜੀ ਇਹੋ ਹੀ ਹਾਲ ਰਹਿਣਾ ਇੱਥੇ। ਤੇ ਆਹ ਤੁਸੀਂ ਦੇਖ ਹੀ ਸਕਦੇ ਜੇ, ਆਹ ਆ ਗਿਆ ਸਾਡਾ ਕਾਲਜ। ਇੱਥੇ ਕਾਲਜ 'ਚ ਵੀ ਆਪਾਂ ਥੋੜ੍ਹਾ ਕੁ ਚਿਰ ਲਾਇਆ ਹੈ ਕਿ ਹਾਂ, ਸਵੇਰੇ ਆਈਦਾ, ਸੋ ਜਾਈਦਾ ਸੀ ਤੇ ਬਾਅਦ 'ਚੋਂ ਜਦੋਂ ਛੁੱਟੀ ਹੁੰਦੀ ਉਦੋਂ ਚੱਲ ਜਾਈਦਾ ਸੀ। ਇੱਥੇ ਵੀ ਆਪਣੀ VOTING ਹੋ ਰਹੀ ਹੈ ਇੱਥੇ, ਤੇ ਆਪਣੀਆਂ ਵੋਟਾਂ ਵੀ ਇੱਥੇ ਹੀ ਪਈਆਂ ਨੇ। ਚਲੋ ਮੇਰੀ ਸ਼ਾਇਦ 1-2 ਸਾਲ ਹੋ ਗਏ ਕੱਟੀ ਹੋਈ ਆ ਵੋਟ। ਆਹ ਕਾਲਜ 'ਚ ਵੋਟਾਂ ਨੇ, ਮਾਤਾ ਜੀ ਹੋਣੀ ਤੇ ਪਾਪਾ ਜੀ ਹੋਣੀ ਇੱਥੇ ਹੀ ਪਾ ਕੇ ਆਏ ਵੋਟ। ਤੇ ਅੱਗੇ ਸਾਰੇ ਬੂਥ ਵਗੈਰਾ ਅਲੱਗ ਰੱਖੇ ਨੇ, ਅਕਾਲੀ, ਕਾਂਗਰਸੀ, ਆਪਣੇ ਬਾਲਟੀ ਵਾਲੇ, ਆਪਣਾ ਉਹ ਝਾੜੂ ਵਾਲੇ ਹੋ ਗਿਆ, ਸਾਰੇ ਵੀਰ ਹੋਣੀ ਬੈਠੇ ਹੋਏ ਨੇ ਇਹੋ ਉਮੀਦ 'ਚ ਕਿ ਪਹਿਲੇ ਮੈਂ, ਪਹਿਲੇ ਮੈਂ, ਪਰ ਉਹ ਰੱਬ ਹੀ ਜਾਣਦਾ ਪਹਿਲੇ ਕੌਣ ਹੈ। ਹੁਣ ਆਹ ਦਿਖਾਨੇ ਤੁਹਾਨੂੰ, ਆਹ ਤੇ ਆਪਣੇ ਫਸਟ ਆਫ ਆਲ ਆ ਗਏ ਹੋਏ ਨੇ।
मेरा काम हिंदुस्तान के लोकतंत्र को बचाने का नहीं, बचाने का नहीं।
ਆਹ ਜਨਾਬ ਪੰਜੇ ਵਾਲੇ ਲੱਗਦੇ ਨੇ ਮੈਨੂੰ ਇਹ ਤਾਂ। ਬਾਕੀ ਜੀ ਆਪਾਂ ਲਹਿਰ ਦੇ ਨਾਲ ਅੱਗੇ ਤੁਰੇ ਜਾ ਰਹੇ ਹਾਂ, ਤੁਰੇ ਜਾ ਰਹੇ ਹਾਂ, ਲੋਕੀ ਵੀ ਸਾਡੇ ਨਾਲ ਤੁਰੇ ਜਾ ਰਹੇ ਆ, ਸਰਕਾਰੀ ਗੱਡੀਆਂ, ਪ੍ਰਾਈਵੇਟ ਗੱਡੀਆਂ ਵਾਧੂ ਸਾਰੀਆਂ ਆਈ ਜਾ ਰਹੀਆਂ ਨੇ। ਤੇ ਅੱਗੇ ਤੁਰਦੇ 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 ਆਪਾਂ ਨੂੰ ਹੋਰ VOTING booth ਦਿਖ ਰਹੇ ਨੇ। ਦੇਖਦੇ ਹਾਂ ਕਿਹੜਾ ਕਿਹੜਾ ਕਿੱਥੇ ਕਿੱਥੇ ਧੱਕ ਪਾ ਰਿਹਾ। ਮੇਰੇ ਹਿਸਾਬ ਨਾਲ ਅੱਗੇ ਆਹ ਆ ਕੇ ਆਪਣੀ ਬਾਈਕ ਲੱਗੀ ਹੈਗੀ ਜੇ ਵੀਰੇ ਦੀ ਦੁਕਾਨ ਤੇ, ਤੇ ਆਹ ਆ ਗਿਆ ਜੇ ਆਪਣਾ ਸ਼੍ਰੋਮਣੀ ਅਕਾਲੀ ਦਲ। ਬੱਲੇ ਵੱਢੋ, ਨਜ਼ਾਰੇ ਲਓ, ਕੁਛ ਨਹੀਂ ਰੱਖਿਆ ਦੁਨੀਆਦਾਰੀ 'ਚ ਬਈ। ਆਹ ਕਮਲ ਦਾ ਨਿਸ਼ਾਨ ਲੱਗਾ ਹੈਗਾ ਜੇ, ਕਮਲ ਵਾਲਾ ਬੂਥ ਤੇ ਖਾਲੀ ਲੱਗਦਾ, ਸਾਹਮਣਾ ਆਪਣਾ ਝਾੜੂ ਵਾਲਾ ਭਰ ਰੱਖਿਆ ਜੇ। ਆਹ ਆ ਗਏ ਜੀ ਕਮਲ ਵਾਲਿਆਂ ਦੇ ਕੋਲੇ, BJP।
मंदिर मस्जिद के नाम पर देश को लड़वाया किसने? तुमने। बिहार में यादवों को ब्राह्मण से, यूपी में ठाकुरों को दलित से और गुजरात में हिंदू को मुसलमान से लड़वाया किसने? तुमने।
ਹੁਣ ਚੱਲਦੇ ਆਂ ਜੀ ਅੱਗੇ ਨੂੰ। ਅੱਗੇ ਨੂੰ ਚੱਲਦਿਆਂ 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 ਪਿਆਸ ਵੀ ਬਹੁਤ ਲੱਗੀ ਸੀ, ਭੁੱਖ ਵੀ ਬਹੁਤ ਲੱਗੀ, ਪਰ ਕੀ ਕਰੀਏ, ਇੱਥੇ ਕੋਈ ਸੁਵਿਧਾ ਸਾਡੇ ਲਈ ਮੌਜੂਦ ਨਹੀਂ ਹੈ। ਇੱਥੇ ਸਿਰਫ ਉਹੀ ਚੱਲਦੇ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ। ਆਹ ਆਪਣੇ ਲਾਲਾ ਜੀ ਦੀ ਦੁਕਾਨ ਆ ਗਈ ਸਾਹਮਣੇ, ਲਾਡੇ ਭਾ ਦੀ, ਉਹ ਆਪਣੇ ਭਲਵਾਨ ਹੋਣਾਂ ਦੀ ਦੁਕਾਨ ਆ, ਤੇ ਅੱਗੇ ਆਪਣੇ ਸੁੱਚੇ ਹਲਵਾਈ ਹੋਣਾਂ ਦੀ ਦੁਕਾਨ ਆ ਗਈ ਜੇ। ਆਹ ਆਪਣਾ ਜਿੰਮ ਲੰਘ ਗਿਆ ਪਿੱਛੇ ਜੀ, ਉਹ ਸਾਹਮਣੇ ਦੇਖ ਸਕਦੇ ਜੀ ਇੱਕ VOTING booth ਹੋਰ ਲੱਗਾ ਹੈ। ਇੱਧਰ ਆ ਜੀ ਭਗਵੰਤ ਮਾਨ ਸਾਹਿਬ ਹੋਣੀ, ਹਰਮੀਤ ਸਿੰਘ ਸੰਧੂ ਸਾਹਿਬ ਖਲੋਤੇ ਨੇ।
ਇਹ ਪੈਸੇ ਦੇਣਗੇ, ਮੈਂ ਹੱਥ ਬੰਨ੍ਹ ਕੇ ਬੇਨਤੀ ਮਨ੍ਹਾ ਨਾ ਕਰਿਓ।
ਹੁਣ ਚਲੋ ਜੀ, ਅੱਗੇ ਨੂੰ ਚੱਲਦੇ ਆਂ, ਲਹਿਰ ਦੇ ਨਾਲ ਨਾਲ ਤੁਰੇ ਤੇ ਸਾਰਿਆਂ ਦੇ ਪੈ ਜਾਣਗੇ ਪੂਰੇ। ਮਾਨਾ ਕੇ ਵਿੰਨੇ ਆ ਰਿਜ਼ਲਟ, ਸਾਰਿਆਂ ਨੂੰ ਉਡੀਕ ਆ, ਮੁੱਛਾਂ ਨੂੰ ਵੱਟ ਸਾਰੇ ਦਈ ਫਿਰਦੇ ਨੇ ਅੱਜ ਦੇ ਦਿਨ ਕਿ ਪਹਿਲੇ ਮੈਂ, ਪਹਿਲੇ ਮੈਂ, ਪਰ ਰੱਬ ਹੀ ਜਾਣਦਾ ਪਹਿਲੇ ਕੌਣ। ਤੇ ਇਸੇ ਕਰਕੇ ਸਾਰਿਆਂ ਦੇ ਹੱਥ ਜੋੜ ਰੱਖੇ ਨੇ ਵੋਟਾਂ ਦੇ ਵਿੱਚ ਤੇ ਤੁਰੀ ਜਾਂਦੇ ਨੇ, ਦੇਖੀ ਜਾਂਦੇ ਨੇ, ਮਾਹੌਲ ਚਾਲ ਬੰਨਿਆ ਪਿਆ ਹੈ। ਜ਼ਿਆਦਾਤਰ ਤੇ ਮੇਰੇ ਤੇਰੇ ਵਰਗੇ ਵਿਹਲੇ ਬਾਹਲੇ ਖਲੋਤੇ ਨੇ ਇੱਥੇ। ਆਂਹਦੇ ਵੀ ਚਲਤੇ ਚਲਤੇ ਭੂਖ ਲੱਗੀ, ਖਾ ਲੋ ਬੇਟਾ ਮੂੰਗਫਲੀ, ਪਰ ਮੂੰਗਫਲੀ ਨਹੀਂ ਸਾਡੇ ਕੋਲ ਸੀ। ਆਪਾਂ ਤੇ ਬਸ ਤੁਰੇ ਹੀ ਜਾ ਰਹੇ, ਦਿਖਾਈ ਜਾ ਰਹੇ ਸੀ। ਮੈਂ ਸਾਡੀ ਆਡੀਅੰਸ ਤੋਂ ਕੋਈ ਚੀਜ਼ ਮਿਸ ਨਹੀਂ ਹੋਣੀ ਚਾਹੀਦੀ ਤਰਨ ਤਾਰਨ ਦੀ VOTING ਦੇ ਵਿੱਚ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਹਾਂ ਵੀ ਸਪੈਸ਼ਲੀ ਤਰਨ ਤਾਰਨ ਦੀ VOTING ਦੇ ਵਿੱਚ ਨੂਰ ਦੀ ਅੱਡਾ ਮੁਹੱਲਾ ਸਾਰਾ ਹੀ ਮਗਿਆ ਹੁੰਦਾ ਇਸ ਵੇਲੇ। ਪੂਰੀ ਗਹਿਮੋ ਗਹਿਮ ਲੱਗੀ ਹੋਈ ਆ, ਹਰ ਇੱਕ ਨੂੰ ਪਈ ਆ ਕਿ ਹਾਂ ਵੀ ਅੱਜ ਕੀ ਬਣੂ, ਅੱਜ ਕੀ ਬਣੂ। ਅੱਧੇ ਤੇ ਲੀਡਰ ਹੀ ਨੇ। ਐਤਕੀ ਤੇ ਸਾਡੀ ਗਲੀ ਦੇ ਲੀਡਰ ਨਹੀਂ ਹੈਗੇ, ਨਹੀਂ ਤੇ ਪਿਛਲੀ ਵਾਰੀ ਤੇ ਸਾਡੀ ਗਲੀ ਦੇ ਆਲੇ ਦੁਆਲੇ ਤੋਂ ਤਿੰਨ ਲੀਡਰ ਖਲੋ ਗਏ ਸੀ। ਮੈਂ ਨਾ ਸਾਰੀ ਲੱਛੋ ਵਾਲੀ ਗਲੀ ਲੀਡਰਾਂ ਦੀ ਬਣ ਰੱਖੀ ਸੀ। ਹੁਣ ਦੇਖਦੇ ਆ ਜੀ ਕੀ। ਲੋੜ ਹੀ ਕੋਈ ਨਹੀਂ ਯਾਰ ਆਪਾਂ ਨੂੰ ਕਿਸੇ ਬੰਨੇ ਖਲੋਣ ਦੀ। ਨਜ਼ਾਰੇ ਨਾਲ ਆ, ਜਿੱਥੇ ਮਰਜ਼ੀ ਖਲੋ, ਮਰਜ਼ੀ ਆਵੇ, ਨਜ਼ਾਰੇ ਲੈਂਦੇ ਫਿਰਦੇ। ਨਹੀਂ ਹੁੰਦੀ, ਟੈਨਸ਼ਨ ਨਾ ਲਓ। ਬਾਕੀ ਹਾਂ, ਪਤਾ ਮੈਨੂੰ ਡਿਊਟੀਆਂ ਵਾਲੇ ਬੰਦੇ ਬਈ ਪੈਸੇ ਲਏ ਤੋਂ ਬਿਨਾਂ ਨਹੀਂ ਛੱਡਦੇ। 4-4, 5-500 ਵਾਲੇ ਹੁੰਦੇ ਨੇ। ਹੁਣ ਕੀ ਦਿਖਾਵਾਂ, ਕਈ ਬੰਦੇ ਇੱਥੇ ਆ।
ਇਹ ਪੈਸੇ ਲੈ ਕੇ ਵੋਟਾਂ ਪਾਉਂਦੇ ਨੇ, ਬਹਿੰਦੇ ਵੀ ਅੰਦਰ ਕੀ ਪੈਸੇ ਲੈ ਕੇ ਆ।
ਹਾਂ, ਉਹ ਵੇਖੋ, ਆਹ ਬੂਥ ਭਰਿਆ ਰੱਖਿਆ ਆਪਣਾ। ਬਾਕੀ ਐਂ ਹੀ ਆ, ਚੱਲੀ ਜਾਂਦਾ ਕੰਮ। ਸਾਡੇ ਭੀੜ ਤੇ ਬਹੁਤ ਆ, ਪਰ VOTING ਲਿਸਟ ਮੇਰੇ ਹਿਸਾਬ ਨਾਲ ਹੈ ਕਿ ਵੋਟ 50 ਤੋਂ 55% ਤੋਂ ਵੱਧ ਨਹੀਂ ਭੁਗਤਦੀ ਯਾਰ ਕੀ। ਬਾਕੀ ਦੇਖਦੇ ਆ ਕੀ ਬਣਦਾ। ਲਓ ਜੀ, ਪੁਲਿਸ ਪ੍ਰਸ਼ਾਸਨ ਪੂਰੇ ਜ਼ੋਰ ਤੇ ਆ ਇਸ ਵੇਲੇ। ਬਾਕੀ ਆ ਆਪਾਂ ਆ ਗਏ ਆ ਜੀ ਮਸੀਤ ਵਾਲੀ, ਸਕੂਲ ਵਾਲੀ ਸਾਈਡ, ਮਤਲਬ ਕਿ ਆਪਣੇ ਬਾਜ਼ਾਰ ਦੇ ਅੰਦਰ, ਜਿਹੜਾ ਆਪਾਂ ਨੂਰ ਦੇ ਅੱਡੇ ਤੋਂ ਅੰਦਰ ਬਾਜ਼ਾਰ ਜਾਂਦਾ ਹੈ। ਸਾਰੇ ਇੱਥੇ ਬੂਥ ਵਗੈਰਾ ਜ਼ਰੂਰ ਲੱਗੇ ਹੈਗੇ ਆ, ਲੇਕਿਨ ਮਤਲਬ ਕਿ ਜ਼ਿਆਦਾਤਰ ਬੂਥ ਤੇ ਵੇਹਲ ਹੀ ਪਿਆ ਹੋਇਆ ਸੀ। ਆਪਾਂ ਦੇਖ ਹੀ ਸਕਦੇ ਜੀ, ਆਹ ਦੇਖੋ ਬਾਜ਼ਾਰ 'ਚ ਵੀ ਬਿਲਕੁਲ ਵੇਹਲ ਆ, ਕਿਉਂਕਿ ਇਲੈਕਸ਼ਨਸ ਤੇ ਚੱਲ ਹੈਗੀ ਆ ਅੱਜ, ਲੇਕਿਨ ਵੈਸੇ ਵੀ ਮਤਲਬ ਕਿ ਹਾਂ, ਲੋਕ ਵੋਟ ਵਾਟ ਵਗੈਰਾ ਪਾਉਣ ਗਏ ਹੋਏ ਨੇ। ਬੂਥ ਵਗੈਰਾ ਤੋਂ ਜ਼ਿਆਦਾਤਰ ਵਿਹਲੇ ਹੀ ਸੀ ਇੱਧਰਲੀ ਸਾਈਡ। ਉੱਧਰ ਵਾਲੀ ਸਾਈਡ ਆਪਣੇ ਬਹੁਤ ਭਰ ਰੱਖੇ ਖਾਲਸਾ ਸਕੂਲ ਵਾਲੀ ਸਾਈਡ ਤੇ, ਲੇਕਿਨ ਇੱਧਰਲੀ ਸਾਈਡ ਕੋਈ ਐਡਾ ਰਸ਼ ਖਾਸ ਹੈ ਨਹੀਂ ਸੀ। ਸ਼ਾਇਦ ਇਹਨਾਂ ਦੇ ਅੰਦਰ ਵਾਰਡਸ ਵਗੈਰਾ ਘੱਟ ਆਉਂਦੀਆਂ ਨੇ, ਤਾਂ ਕੋਈ ਐਡਾ ਇਫੈਕਟ ਨਹੀਂ ਪਿਆ ਇਹਨਾਂ ਨੂੰ। ਬਾਕੀ ਦੇਖੋ, ਸਾਰਾ ਵਾਕ ਅਰਾਊਂਡ ਤੁਹਾਨੂੰ ਕਰਵਾ ਰਹੇ ਹਾਂ ਬਾਜ਼ਾਰ ਦਾ। ਇੱਥੇ BJP ਵਾਲੇ ਬੈਠੇ ਹੋਏ ਨੇ, ਪੰਜੇ ਵਾਲੇ ਬੈਠੇ ਹੋਏ ਨੇ, ਝਾੜੂ ਵਾਲੇ ਬੈਠੇ ਹੋਏ ਨੇ, ਬਾਲਟੀ ਵਾਲੇ ਬੈਠੇ ਹੋਏ ਨੇ। ਹਰ ਇੱਕ ਬੰਦਾ ਉਮੀਦ ਲਗਾ ਕੇ ਬੈਠਾ ਹੈ ਕਿ ਹਾਂ ਵੀ ਪਹਿਲੇ ਮੈਂ, ਪਹਿਲੇ ਮੈਂ। ਪਰ ਇਹ ਤੇ ਰਿਜ਼ਲਟ ਹੀ ਦੱਸੇਗਾ ਕਿ ਕਿੱਥੇ ਕੌਣ ਸਟੈਂਡ ਕਰਦਾ ਹੈ। ਬਾਕੀ ਆਪਾਂ ਦੇਖਦੇ ਚੱਲਦੇ ਹਾਂ ਕਿ ਹਾਂ ਕੀ ਬਣਦਾ, ਕੀ ਨਹੀਂ। ਪੈਂਦੀ ਆ ਧੱਕ ਚੈਂਪੀਅਨ, ਵੇਖੀਂ ਜ਼ੋਰ ਲਾ ਕੇ ਪੂਰਾ। ਹੁਣ ਤਾਂ ਆ ਸਾਰੇ ਹੀ ਆਪਣਾ ਜ਼ੋਰ ਲਾਉਣ ਤੇ ਲੱਗੇ ਹੋਏ ਆ। ਬਾਕੀ ਪੈਰ ਅੱਡੀ ਤੱਕ ਦਾ ਜ਼ੋਰ ਲੱਗਾ ਹੋਇਆ ਇਹਨਾਂ ਦਾ ਇਸ ਵੇਲੇ। ਬਾਕੀ ਚਲੋ, ਕੁਛ ਵਲਗਰ ਵਰਡ ਤਾਂ ਆਪਾਂ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਆਪਣਾ ਵਲੋਗ ਸਾਰੇ ਫੈਮਿਲੀ ਪਰਸਨਸ ਵਗੈਰਾ ਵੇਂਹਦੇ ਨੇ। ਬਾਕੀ ਜੀ ਆਪਣੇ ਇੰਟਰਸਟਿੰਗ ਵਲੋਗ ਵੇਖਣ ਲਈ Jot snyara ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ ਸਭ।